Sirhind Patiala Road ਜਲਦ ਫੋਰ ਲੇਨ ਹੋਵੇਗਾ, ਜਿਸ ਦਾ ਇਲਾਕੇ ਦੇ ਲੋਕਾਂ ਨੂੰ ਵਧੇਰੇ ਲਾਭ ਹੋਵੇਗਾ ਅਤੇ ਅਣਸੁਖਾਵੀਆਂ ਘਟਨਾਵਾਂ ਤੋਂ ਨਿਜਾਤ ਮਿਲੇਗੀ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ Advocate Lakhveer Singh Rai ਨੇ Sirhind Patiala Road ਤੇ ਆਦਮਪੁਰ ਨਹਿਰ ਦੇ ਨਵੇਂ ਉਸਾਰੇ ਜਾਣ ਵਾਲੇ ਪੁਲ ਦੇ ਕੰਮ ਦਾ ਉਦਘਾਟਨ ਕਰਦਿਆਂ ਕੀਤਾ। ਉਹਨਾਂ ਦੱਸਿਆ ਕਿ ਪਹਿਲਾਂ ਰੋਪੜ, Sirhind, ਪਟਿਆਲਾ, ਸੰਗਰੂਰ, ਬਠਿੰਡਾ ਤੋਂ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਇਸ ਸੜਕ ਦੇ ਫੋਰ ਲੇਨ ਹੋਣ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ ਅਤੇ ਪਿਛਲੇ ਲੰਬੇ ਸਮੇਂ ਤੋਂ ਸੜਕੀ ਦੁਰਘਟਨਾਵਾਂ ਦੇ ਕਾਰਨ ਬਹੁਤ ਲੋਕ ਜਾਨ ਗੁਆ ਚੁੱਕੇ ਨੇ ਅਤੇ ਉਸ ਸਮੱਸਿਆ ਤੋਂ ਵੀ ਰਾਹਤ ਮਿਲੇਗੀ। ਇਸ ਮੌਕੇ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਯੁਵਰਾਜ ਸਿੰਘ ਨੇ ਦੱਸਿਆ ਕਿ ਉਕਤ ਪ੍ਰੋਜੈਕਟ ਨੌਂ ਕਰੋੜ ਅਠਾਹਠ ਲੱਖ ਦਾ ਹੈ ਅਤੇ ਡੇਢ ਸਾਲ ਦੇ ਸਮੇਂ ਵਿੱਚ ਪੂਰਾ ਕੀਤਾ ਜਾਵੇਗਾ।
ਅੱਜ ਬੜਾ ਖੁਸ਼ੀ ਦਾ ਮਕਾਮ ਹੈ। ਪਟਿਆਲਾ Sirhind ਰੋਡ ਤੇ ਜਿਹੜਾ ਇਹ ਬ੍ਰਿਜ ਬਣ ਰਿਹਾ, ਇਹਦੀ ਜਿਹੜੀ ਕੀਮਤ ਹੈ, ਜਿਹੜੀ ਇਹਦੀ ਕੋਸਟ ਆਉਣੀ ਹੈ ਨੌਂ ਕਰੋੜ ਅਠਾਹਠ ਲੱਖ ਅਤੇ ਡੇਢ ਸਾਲ ਦੇ ਵਿੱਚ ਕੰਪਲੀਟ ਹੋਊਗਾ। ਤੇ ਪ- ਜਿਹੜੀ ਇਹਦੀ ਸਟੀਲ ਦਾ ਬ੍ਰਿਜ ਬਣ ਰਿਹਾ, ਪ- ਪਚਵੰਜਾ ਮੀਟਰ ਦਾ ਬਣਨਾ ਇਹ। ਚੌੜਾਈ ਹੈ ਜਿਹੜੀ ਇਹਦੀ ਦਸ ਸਾਢੇ ਦਸ ਮੀਟਰ ਹੈ ਤੇ ਪੀਡਬਲਯੂਡੀ ਵੱਲੋਂ ਹੋ ਰਿਹਾ, ਐਕਸੀਅਨ ਸਾਹਿਬ ਖੜੇ ਨੇ। ਮੈਂ ਸਮਝਦਾ ਅੱਜ ਲਈ ਅੱਜ ਦਾ ਦਿਨ ਜਿਹੜਾ ਹੈਗਾ ਸਾਡੇ ਇਸ ਇਲਾਕੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਪਟਿਆਲਾ Sirhind ਰੋਡ ਤੇ ਸਾਡਾ ਕੋਈ ਐਸਾ ਪਿੰਡ ਨਹੀਂ ਜਿੱਥੇ ਸਾਡਾ ਕੋਈ ਨੁਕਸਾਨ ਨਾ ਹੋਇਆ ਹੋਵੇ। ਇਹ ਫੋਰ ਲਾਈਨ ਜਿਹੜੀ ਸੜਕ ਹੈ ਵੀ ਬਣ ਜਾ ਰਹੀ ਹੈ, ਤਾਂ ਹੀ ਇਹ ਬ੍ਰਿਜ ਚੌੜਾ ਹੋ ਰਿਹਾ। ਔਰ ਮਾਨ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ, ਐਨਓਸੀਆਂ ਥੋੜੀਆਂ ਰਹਿੰਦੀਆਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ, ਉਹ ਤੋਂ ਬਾਅਦ ਅਸੀਂ ਇਹਦਾ ਉਦਘਾਟਨ ਕਰਾਂਗੇ। ਇਹ ਸਾਡੇ ਇਲਾਕੇ ਦੀ ਬਹੁਤ ਬੜੀ ਮੰਗ ਸੀ ਔਰ ਸਾਡੀਆਂ ਬਹੁਤ ਬੜੀਆਂ ਬਹੁਤ ਜ਼ਿਆਦਾ ਜਾਨਾਂ ਦਾ ਜਿਹੜਾ ਨੁਕਸਾਨ ਹੋਇਆ ਸੀ ਪਿਛਲੇ ਸਮੇਂ 'ਚ, ਔਰ ਆਸ ਵਧੀਆ ਸਾਨੂੰ ਕਿ ਹੁਣ ਸਾਨੂੰ ਆਪਣੇ ਜਿਹੜੇ ਲੋਕ ਆ ਖੋਣੇ ਨਹੀਂ ਪੈਣਗੇ। ਇਹ ਜਿਹੜੀ ਟ੍ਰੈਫਿਕ ਹੈ, ਬਹੁਤ ਵੱਡਾ ਰਾਹਤ ਮਿਲੂਗੀ। ਪਟਿਆਲਾ Sirhind ਰੋਡ ਮੈਂ ਸਮਝਦਾ ਪੰਜਾਬ ਦੀ ਉਹ ਰੋਡ ਹੈ ਜਿੱਥੇ ਸਭ ਤੋਂ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਔਰ ਸਾਡੇ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲ ਜਾ ਰਹੀ ਹੈ। ਮੈਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਪੂਰੀ ਸਮੁੱਚੀ ਕੈਬਨਿਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡਾ ਪ੍ਰੋਜੈਕਟ ਇੱਥੇ ਦਿਆ ਅਤੇ ਸਾਡੇ ਇਲਾਕੇ ਨੂੰ ਬਹੁਤ ਵੱਡੀ ਰਾਹਤ ਮਿਲੂਗੀ।
ਕੰਪਲੀਟ ਕਿੰਨੇ ਚਿਰ ਚ ਹੋ ਜੂ ਜੀ ਇਹ ਰੋਡ?
ਜਿਹੜਾ ਜਿਹੜਾ ਰੋਡ ਹੈ ਉਹ ਉਹਦਾ ਹੱਲ ਜਿਹੜਾ ਅਲੱਗ ਹੈ, ਟੈਂਡਰ ਹੋਣਾ, ਉਹ ਬਾਅਦ ਚ ਪਤਾ ਲੱਗੂ ਕਿੰਨੇ ਚਿਰ ਚ ਕੰਪਲੀਟ ਹੁੰਦੀ ਹੈ, ਲੇਕਿਨ ਇਹ ਬ੍ਰਿਜ ਹੈ ਜਿਹੜਾ ਇਹ ਡਬਲ ਬਣਨਾ, ਇਹ ਡੇਢ ਸਾਲ ਚ ਹੋਊਗਾ।